ਦਹੀਂ ਹਰ ਕਿਸੇ ਦੀ ਪਹਿਲੀ ਪਸੰਦ ਹੈਗਾ ਆ। ਤੁਹਾਨੂੰ ਦਹੀਂ ਦੇ ਅਸੀਂ ਫਾਇਦੇ ਦੱਸਦੇ ਹੈਗੇ ਆ, ਜਿਹਨਾਂ ਨੂੰ ਖਾਣ ਨਾਲ ਤੁਹਾਡੀ ਸਿਹਤ ਵੀ ਹੋ ਸਕਦੀ ਹੈ ਠੀਕ। ਦਹੀਂ ਦੇ ਕੁਝ ਪੌਸ਼ਟਿਕ ਤੱਤਾਂ ਨਾਲ ਭਰਪੂਰ ਖਾਦ ਪਦਾਰਥ ਹੁੰਦੇ ਆ। ਇਸ ਨੂੰ ਖਾਣ ਦੇ ਫਾਇਦੇ ਜਾਣ ਕੇ ਤੁਸੀਂ ਜਿਹੜੇ ਹੈਰਾਨ ਹੋ ਜਾਓਗੇ। ਦਹੀਂ 'ਚ ਪ੍ਰੋਟੀਨ, ਮਿਨਰਲ ਅਤੇ ਵਿਟਾਮਿਨ ਆਦਿ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈਗਾ, ਜੋ ਕਿ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਆ। ਦਹੀਂ ਦੀ ਵਰਤੋਂ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਲੋ ਫੈਟ ਵਾਲਾ ਦਹੀਂ ਖਾਣ ਦੇ ਨਾਲ ਭਾਰ ਕੰਟਰੋਲ ਵਿੱਚ ਰਹਿੰਦਾ ਹੈ ਤੇ ਇਸ ਤੋਂ ਇਲਾਵਾ ਜੇ ਆਪਾਂ ਸਕਿਨ ਵਾਲਾਂ ਦੀ ਮੁਲਾਇਮ ਕਰਨ ਲਈ ਵੀ ਇਹ ਮਦਦ ਕਰਦਾ ਗਾ। ਦਹੀਂ ਦੀ ਲੱਸੀ ਬਣਾ ਕੇ ਪੀਣ ਨਾਲ ਪੇਟ ਦੀ ਗਰਮੀ ਤੋਂ ਰਾਹਤ ਮਿਲਦੀ ਹੈਗੀ ਆ। ਡਾਈਜੈਸਟ ਸਿਸਟਮ ਜਿਹੜਾ ਗਾ ਉਹ ਚੰਗਾ ਹੋਣ ਲੱਗ ਪੈਂਦਾ ਗਾ, ਭੁੱਖ ਵੱਧ ਜਾਂਦੀ ਹੈਗੀ ਆ। ਇਸ ਲਈ ਇਸ ਤੋਂ ਡਾਈਟ ਵੀ ਜ਼ਰੂਰੀ ਹੈਗੀ, ਨਾਲ ਦੇ ਨਾਲ ਡਾਈਟ ਵਿੱਚ ਆਪਣੇ ਸ਼ਾਮਿਲ ਵੀ ਕਰਨਾ ਚਾਹੀਦਾ ਗਾ। ਹੈਲਥ ਸੰਬੰਧੀ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਦਹੀਂ ਇੱਕ ਵੱਡੀ ਅਹਿਮ ਭੂਮਿਕਾ ਵੀ ਨਿਭਾਉਂਦਾ ਹੈਗਾ ਆ। ਬਿਹਤਰ ਪਾਚਨ ਕਿਰਿਆ, ਦਸਤ ਲੱਗਣਾ ਕਿ ਜਾਂ ਫਿਰ ਦਹੀਂ ਦੇ ਵਿੱਚ ਬਹੁਤ ਸਾਰੇ ਫਾਇਦੇ ਜਿਹੜੇ ਹੈਗੇ ਆ, ਉਹ ਉਪਾਅ ਤੁਹਾਨੂੰ ਇਸ ਤਰ੍ਹਾਂ ਦੱਸਦੇ ਆ, ਆਓ ਜਾਣਦੇ ਹਾਂ। ਭਾਰ ਘੱਟ ਕਰਨ ਵਿੱਚ ਮਦਦ ਕਰਦਾ ਗਾ ਆ। ਭਾਰ ਨੂੰ ਕੰਟਰੋਲ ਕਰਨ ਵਿੱਚ ਅਕਸਰ ਲੋ ਫੈਟ ਵਾਲਾ ਦਹੀਂ ਖਾਣ ਦੀ ਸਲਾਹ ਦਿੱਤੀ ਜਾਂਦੀ ਹੈਗੀ ਆ, ਕਿਉਂਕਿ ਲੋ ਫੈਟ ਵਾਲਾ ਜਿਹੜਾ ਦਹੀਂ ਹੈਗਾ ਆ, ਨਾ ਸਿਰਫ ਅੰਤੜੀਆਂ ਨੂੰ ਸਿਹਤਮੰਦ ਰੱਖਦਾ ਹੈ ਤੇ ਸਗੋਂ ਪਾਚਨ ਕਿਰਿਆ ਨੂੰ ਵੀ ਮਜ਼ਬੂਤ ਕਰਨ ਵਿੱਚ, ਭਾਰ ਕੰਟਰੋਲ ਕਰਨ ਵਿੱਚ ਕਾਫੀ ਮਦਦ ਕਰਦਾ ਗਾ। ਇਸ ਤੋਂ ਇਲਾਵਾ ਕਮਰ ਦੀ ਚਰਬੀ ਨੂੰ ਵੀ ਘੱਟ ਕਰਦਾ ਗਾ ਆ, ਹਾਰਟ ਨੂੰ ਰੱਖਦਾ ਆ ਸਿਹਤਮੰਦ। ਜੀ ਹਾਂ, ਦਹੀਂ ਜਿਹੜਾ ਹੈਗਾ ਆ ਉਹ ਹਾਰਟ ਨੂੰ ਵੀ ਠੀਕ ਰੱਖਦਾ ਗਾ, ਕੋਲੈਸਟਰੋਲ ਘੱਟ ਕਰਦਾ ਗਾ ਆ, ਉਹ ਨਾਲ ਦੇ ਨਾਲ ਹਾਰਟ ਸੰਬੰਧੀ ਸਮੱਸਿਆ ਤੋਂ ਵੀ ਬਚਿਆ ਜਾ ਸਕਦਾ ਗਾ ਦਹੀਂ ਖਾਣ ਦੇ ਨਾਲ। ਦਿਲ ਦੀ ਧੜਕਣ ਨੂੰ ਵੀ ਸਹੀ ਰੱਖਦਾ ਗਾ ਆ, ਉਹ ਨਾਲ ਦੇ ਨਾਲ ਕੋਲੈਸਟਰੋਲ ਲੈਵਲ ਨੂੰ ਵੀ ਬਿਲਕੁਲ ਸਹੀ ਰੱਖਦਾ ਗਾ ਆ, ਉਸ ਵਿੱਚ ਮਦਦ ਕਰਦਾ ਗਾ ਆ, ਕਿਉਂਕਿ ਦਹੀਂ ਵਿੱਚ ਬਹੁਤ ਸਾਰੇ ਗੁਣ ਹੈਗੇ ਆ। ਕੈਂਸਰ ਤੋਂ ਵੀ ਬਚਾਅ ਹੋ ਸਕਦਾ ਆ ਦਹੀਂ ਖਾਣ ਵਾਲਿਆਂ ਲਈ। ਬਸ ਸ਼ਰਤ ਇਹ ਹੈਗੀ ਆ ਕਿ ਜਿਹੜਾ ਤੁਸੀਂ ਲੋ ਜਿਹੜਾ ਹੈਗਾ ਆ ਉਹ ਖਾਣਾ ਹੁੰਦਾ ਆ। ਕੈਂਸਰ ਨੂੰ ਰੋਕਣ ਲਈ ਮਦਦ ਕਰਦਾ ਆ, ਉਹ ਪ੍ਰਤੀਰੱਖਿਆ ਪ੍ਰਣਾਲੀ ਨੂੰ ਮਜ਼ਬੂਤ ਕਰਦਾ ਹੈ। ਇਸ ਲਈ ਜ਼ਿਆਦਾਤਰ ਡਾਕਟਰ ਦਹੀਂ ਆਪਣੀ ਡਾਈਟ 'ਚ ਸ਼ਾਮਲ ਕਰਨ ਦੀ ਸਲਾਹ ਦਿੰਦੇ ਹਨ। ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਦਹੀਂ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈਗਾ ਆ, ਜੋ ਕਿ ਹੱਡੀਆਂ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਦਾ ਹੈ। ਇਸ ਤੋਂ ਇਲਾਵਾ ਇਹ ਦੰਦਾਂ, ਨਹੁੰਆਂ ਨੂੰ ਮਜ਼ਬੂਤ ਕਰਦਾ ਤੇ ਦਹੀਂ ਖਾਣ ਨਾਲ ਮਾਸਪੇਸ਼ੀਆਂ ਵੀ ਸਹੀ ਤਰ੍ਹਾਂ ਜਿਹੜੀਆਂ ਹੈਗੀਆਂ ਕੰਮ ਕਰਦੀਆਂ ਰਹਿੰਦੀਆਂ ਹੈਗੀਆਂ। ਇਸ ਲਈ ਦਹੀਂ ਦੇ ਫਾਇਦੇ ਕਿ ਤੁਸੀਂ ਸੁਣ ਲਏ ਆ। ਹੁਣ ਤੁਸੀਂ ਕੀ ਦਹੀਂ ਖਾਣਾ ਪਸੰਦ ਕਰਦੇ ਹੋ? ਜੇ ਨਹੀਂ ਕਰਦੇ ਤਾਂ ਜ਼ਰੂਰ ਆਪਣੀ ਡਾਈਟ ਵਿੱਚ ਇਸ ਨੂੰ ਸ਼ਾਮਿਲ ਕਰੋ ਤਾਂ ਕਿ ਤੁਹਾਡੀ ਸਿਹਤ ਤੰਦਰੁਸਤ ਹੋਣੀ।